ਇੱਕ ਵਿਅਕਤੀ ਨੇ ਅਪਾਹਜ ਵਿਅਕਤੀ ਦੇ ਏ ਰਿਕਸ਼ਾ ਤੇ ਨਜ਼ਰ ਸੀ ਏ ਰਿਕਸ਼ਾ ਚੋਰੀ ਕਰਨ ਦੀ ਨੀयत ਨਾਲ ਉਸ ਵਾਰੀ ਬਣ ਕੇ ਆਇਆ ਤੇ 250 ਰੁਪਏ ਕਰਾਇਦਾ ਲਾਲਚ ਦੇ ਕੇ ਅਪਾਹਜ ਵਿਅਕਤੀ ਨੂੰ ਨਹਿਰ ਤੇ ਲੈ ਗਿਆ ਨਹਿਰ ਤੇ ਜਾ ਕੇ ਉਸ ਨੂੰ ਅਚਾਰਿਆ ਤੇ ਨਹਿਰ ਵਿੱਚ ਤੱਕਾ ਦੇ ਦਿੱਤਾ ਇੱਕ ਲੱਖ ਦਾ ਅਪਾਹਜ ਹੋਣ ਕਰਕੇ ਵਿਚਾਰਾ ਏ ਰਿਕਸ਼ਾ ਚਾਰਕ بچਣ ਦੀ ਕੋਸ਼ਿਸ਼ ਵੀ ਨਾ ਕਰ ਸਕਿਆ ਪੁਲਿਸ ਵਾਲਾ ਥਾਣਾ ਸਿਖਾਵਾ ਵਿਖੇ ਕਤਲ ਦਾ ਮਾਮਲਾ ਦਰਜ ਕਰਕੇ ਦੋਸ਼ੀ ਜਰਮਨਜੀਤ ਸਿੰਘ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ ਮੈਂ ਪਹਿਲਾ ਦੋ ਜਣੇ ਸਾਡੇ ਘਰ ਆਏ ਆ ਸਰਦਾਰ ਜੇ ਆਏ ਆ ਤੇ ਅਗਲੇ ਦਿਨ ਨਾ ਕਿ ਉਹ 7 ਵਜੇ ਨਾ ਕੰਮ ਤੇ ਚਲ ਗਿਆ ਆ ਮੈਂ ਤਾਂ ਮੇਰਾ ਘਰ ਵਾਲਾ ਪਰਮਜੀਤ ਕੰਮ ਤੇ ਚਲ ਗਿਆ 7 ਵਜੇ ਆਪਾਂ ਢੀਕਦੇ ਰਹੇ ਸਾਰੀ ਦੁਪਹਿਰ ਆਇਆ ਨਹੀਂ ਸ਼ਾਮੇ ਵੀ ਢੀਕਦੇ ਰਹੇ ਚਲਾ ਜਾਏ ਕਿਤੇ ਦੂਰ ਗੇੜਾ ਲੈ ਕੇ ਗਿਆ ਆ ਘਰ ਆਇਆ ਨਹੀਂ ਅਗਲੇ ਦਿਨ ਅਸੀਂ ਆ ਫੇਰ ਢੀਕਦੇ ਰਹੇ ਚਲ 10 11 ਵਜੇ ਆ ਜਾਏਗਾ ਫੇਰ ਨਹੀਂ ਆਇਆ ਅਸੀਂ ਫੇਰ ਰਿਪੋਰਟ ਲਖਾਨਗੇ ਚੁੰਗੀ ਤੇ ਨਾ ਕਿ ਇਥੇ ਰਿਪੋਰਟ ਲਿਖਾ ਕੇ ਫੇਰ ਵੀ ਆਪਾਂ ਲਵਦੇ ਰਹੇ ਨਾ ਕੀਏ ਤੋਂ ਪਸੜੀ ਵਾਲ ਗਏ ਆ ਉਧਰੋਂ ਲਵਦੇ ਲਵਦੇ ਹਨੋਂ ਨਾ ਪਟ્રોલ ਪੰਪ ਲੱਭਾ ਉੱਥੇ ਸਾਡਾ ਉਹੀ ਸਰਦਾਰ ਭਾਈ ਨਾ ਕੀ ਨਾ ਸਾਡੇ ਏਟੋ ਦੇ ਵਾਲੇ ਦੁਆਲੇ ਘੁੰਮੰਦਿਆ ਸੀ ਏਟੋ ਪਛਾਣ ਲਿਆ ਉਹ ਫਿਰ ਨਾ ਕੀ ਉਹ ਉਹਨਾਂ ਨੂੰ ਕਿਹਾ ਟੈਟੋ ਆ ਜਿਹਦਾ ਸੀ ਏਟੋ ਦੇ ਲਾਗੇ ਪਹੁੰਚੇ ਉੱਥੇ ਸਾਰਾ ਕੁਝ ਬੈਟਰੀਆਂ ਵਗੈਰਾ ਸਾਰਾ ਕੁਝ ਕੱਢ ਲਿਆ ਦਾ ਹੀ ਉਹਨਾਂ ਨੇ ਫਿਰ ਅਸੀਂ ਕੁੱਲ ਸੋਹਲਿਆਂ ਨੂੰ ਫੋਨ ਕੀਤਾ ਘਾਰ ਵਾਲਿਆਂ ਨੂੰ ਕੀਤਾ ਉਹਨਾਂ ਨੇ ਆਏ ਫਿਰ ਅਸੀਂ ਚੁੰਗੀ ਤੇ ਫੇਰ ਗਏ ਆ ਸਾਰੇ ਜਣੇ ਫਿਰ ਉਹਨਾਂ ਨੇ ਦੱਸਿਆ ਬਾਪੂ ਨੇ ਤੇ ਮੇਰੇ ਜਵਾਈ ਨੇ ਸਾਰਾ ਕੁਝ ਇਹ ਕੀਤਾ ਆ ਫਿਰ ਉਹ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ ਫਿਰ ਰਾਤ ਮੰਨਿਆ ਚ ਆ ਕੇ ਤੇ ਮੈਂ ਇਦਾਂ ਦਾ ਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ 250 ਚ ਤੇ ਮੈਂ ਉਹ ਪਿੰਡ ਚ ਲੈ ਗਿਆ ਆ ਨੈਰ ਦੇ ਕੰਡੇ ਜਾ ਕੇ ਤੇ ਉਹਨੇ ਮੈਂ ਧੱਕਾ ਮਾਰਤਾ ਆ ਕਿਦਾਂ ਦੀ ਗੱਲ ਆ ਕਿਦਾਂ ਦੇ ਘਰੋਂ ਫਿਰ ਤੁਹਾਨੂੰ ਪਰਸੋਂ ਦੇ ਕੇ ਦੇ ਆ ਸ਼ਨੀਵਾਰ ਦੇ ਦੇ ਤੇ ਕੱਲ ਦੀ ਗੱਲ ਆ ਨਾ ਕੀ ਮਰਾਂ ਜੀ ਉਹਨਾਂ ਦੀ ਕੀ ਨਹੀਂ ਸਰ ਕੀ ਚਾਹੁੰਦੇ ਇਨਸਾਫ ਇਨਸਾਫ ਦੋ ਹੁਣ ਅੰਨੇ ਕਲੀਕ ਬੱਚੇ ਆ ਡਰ ਕੇ ਨਾ ਮਾਰੀ ਨਹੀਂ ਅਸੀਂ ਚੰਗੀ ਨਹੀਂ ਕੀਤੀ ਆਪਣੀ ਮਿਹਨਤ ਕਰਕੇ ਖਾਣ ਦੇ ਦੇ ਕਿੰਨੇ ਬੱਚੇ ਤੁਹਾਡੇ ਦੋ ਬੇਟੇ ਆ ਕਿ ਦੋ ਬੱਚੇ ਆ ਕਿ ਬੇਟੀ ਹੈ ਕਿ ਬੇਟਾ ਕਿੰਨੀ ਕਿੰਨੀ ਉਮਰ ਇੱਕ ਦੀ 13 ਸਾਲ ਹੈ ਇੱਕ 10 ਸਾਲ ਦਾ ਹੈ ਸਰ ਮੈਂ ਨਾ ਹੀਰਾ ਲਾਲ ਆ ਮੈਂ ਵਾਰ ਨੰਬਰ 6 ਗੰਦੀ ਨਗਰ ਕੈਂਪ ਦਾ ਕੌਂਸਲਰ ਆਂਗੀ ਕੀ ਵੰ ਇਹ ਆਪਣੇ ਪਰਮਜੀਤ ਪੰਮਾ ਇਹ ਮੁੰਡਾ ਜਿਹੜਾ ਲਤੋਂ ਕਮਜ਼ੋਰੀ ਤੇ ਟੈਂਪੋ ਵੀ ਇਹ ਰਸਕਾ ਚਲਾਉਣ ਦਾ ਕੰਮ ਕਰਦਾ ਸੀ ਇਹਨਾਂ ਦਾ ਮਨੋ ਪਰਸਵਰ ਭਰਾ ਦਾ ਅਜੀਤ ਪਾਲ ਉਹਨਾਂ ਕੱਲ ਮੇਰੇ ਨਾਲ ਗੱਲ ਕੀਤੀ ਆ ਕਿ ਮੇਰਾ ਭਰਾ ਜਿਹੜਾ ਇਹ ਕੱਲ ਦਾ ਪਰਸੋਂ ਦਾ 15 ਤਰੀਕ ਦਾ ਗਿਆ ਹੋਇਆ ਵਾ ਆਟੋ ਲੈ ਕੇ ਤੇ ਘਰ ਵਾਪਸ ਨਹੀਂ ਆਇਆ ਗੜਾ ਸੀ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੌਂਕੀ ਚ ਤਲਾਹ ਕਰ ਦਿਓ ਕਬੋਂ ਸ਼ਬਦ ਦੀ ਰਿਪੋਰਟ ਕਾ ਵੀ ਸਾਡਾ ਬੰਦਾ ਘਰ ਨੇ ਵਾਪਸ ਆਇਆ ਉਹ ਚੌਂਕੀ ਜਾ ਕੇ ਉਹਨਾਂ ਲਿਖਾਇਆ ਕਿ ਸਾਡਾ ਜੀ ਮੇਰਾ ਭਰਾ ਪਰਸੋ 15 ਤਰੀਕ ਦਾ ਘੜ ਗਿਆ ਹੈਗਾ ਸਾਂ ਉਹ ਘੜ ਵਾਪਸ ਨਹੀਂ ਆਇਆ ਹੈਗਾ ਉਥੇ ਰਿਪੋਰਟ ਲਿਖਾ ਕੇ ਐਪਲੀਕੇਸ਼ਨ ਲਿਖਾ ਕੇ ਇਹਨਾਂ ਨਾਲ ਬਾਅਦ ਚ ਦੇਖਭਾਲ ਕਰਨ ਦਾ ਫੇਰ ਨਾ ਸਾਡੇ ਪੁੱਤ ਉਸ ਗੈਸ ਕਰਨ ਵਾਸਤੇ ਕੀ ਹੋਇਆ ਇਹਨਾਂ ਨੂੰ ਧੁੱਪ ਸੜੀ ਪਟ્રોલ ਪੰਪ ਤੇ ਆਪਣਾ ਜਰਾ ਹੀ ਰਸਕਾਓ ਉਹ ਦੇਖ ਲੈ ਦੇਖ ਲਿਆ ਵਾ ਉਦੇ ਲਾਗੇ ਕੋਈ ਬਜ਼ੁਰਗ ਹੀ ਜਿਹੜਾ ਇਹਨਾਂ ਦੇ ਘਰ ਪਹਿਲਾਂ ਵੀ ਆ ਚੁੱਕਿਆ ਸੀ ਉਹ ਇਹਨਾਂ ਨੇ ਉਹ ਬਜ਼ੁਰਗ ਨੂੰ ਪਛਾਣ ਲਿਆ ਸੀ ਉਹ ਬਜ਼ੁਰਗ ਨੂੰ ਉਹਨਾਂ ਨੇ ਉੱਥੇ ਕਾਬੂ ਕਰ ਲਿਆ ਨਾਲ ਹੀ ਉਹ ਇਹ ਰਸਕਾ ਫੜ ਲਿਆ ਆਪਣਾ ਕਿ ਇਹ ਇਹ ਰਸਕਾ ਤਾਂ ਸਾਡਾ ਹੈਗਾ ਉਹਨਾਂ ਨੇ ਉਹਨਾਂ ਨੇ ਇੰਚਾਰਜ ਨੂੰ ਫੋਨ ਕੀਤਾ ਕਿ ਭਾਜੀ ਇਹ ਬੰਦਾ ਫੜਿਆ ਹੋਇਆ ਤੇ ਨਾਲ ਹੜਾ ਇਹ ਰਸਕਾ ਵੀ ਇੱਥੇ ਮਿਲ ਗਿਆ ਚੌਂਕੀ ਇੰਚਾਰਜ ਸੁਖਰਾਜ ਸਿੰਘ ਜਿਹਦੇ ਨੇ ਸਮਝੌਕੇ ਲਈ ਉਹ ਉਹਨਾਂ ਨਾਲ ਗਿਆ ਆਪਣੀ ਪੁਲਿਸ ਪਾਰਟੀ ਨਾਲ ਉਹਨਾਂ ਆਪਣਾ ਬੰਦਾ ਫੜ ਕੇ ਤੱਪ ਚੌਂਕੀ ਲਾ ਕੇ ਬਿਠਾ ਲਿਆ ਉਨੇ ਦੱਸਿਆ ਕਿ ਇਹ ਮੇਰਾ ਰਿਸਕ ਇਹ ਰਿਸਕ ਨਹੀਂ ਹੈਗਾ ਇਹ ਮੇਰਾ ਪਹਿਲਾਂ ਮੇਰਾ ਇਹ ਰਿਸਕ ਕਮਰਾ ਪਹਿਲਾਂ ਚੋਰੀ ਹੋ ਚੁੱਕਿਆ ਹੈ ਤੇ ਇਹ ਮੇਰੇ ਜਵਾਈ ਦਾ ਕੰਮ ਹੈ ਕਿਉਂਕਿ ਜਵਾਈ ਮੇਰੇ ਨਾਲ ਹੈ ਨਾ ਮੇਰਾ ਪਹਿਲਾਂ ਵੀ ਰਿਸਕ ਆ ਵਿੱਚ ਚਾਹੀਦੇ ਉਹ ਉਹਨਾਂ ਚੰਬਰ ਚੌਂਕੀ ਚ ਪਹਿਲਾਂ ਦੀ ਗੱਲਬਾਤ ਉਹਨਾਂ ਦੀ ਹੋਈ ਸੀ ਤੇ ਉਹਨਾਂ ਨਾਲ ਬਾਅਦ ਚ ਉਹਨੂੰ ਜਰਮਨਜੀਤ ਜਰਾਰਾ ਜਵਾਈ ਸੀ ਪੁਲਿਸ ਨੇ ਉਹਨੂੰ ਬੁਲਾਇਆ ਉਹਦੇ ਨੂੰ ਜਾ ਕੇ ਫੜ ਕੇ ਲਹਿੰਦਾਂ ਦੇ ਘਰੋਂ ਤੇ ਉਹਨਾਂ ਜਾ ਕੇ ਜਦੋਂ ਪੁੱਛ ਗਿਆ ਚਾ ਉਹਨਾਂ ਪੁਲਿਸ ਨੇ ਆਪਣੀ ਤਾਰਨਾ ਨਾ ਪੁੱਛਿਆ ਤੇ ਫਿਰ ਉਹਨਾਂ ਦੱਸਿਆ ਕਿ ਮੈਂ ਜਦਾਂ 250 ਰੁਪਏ ਵਿੱਚ ਆਪਣੇ ਨੂੰ ਕਰਾ ਕੇ ਖੜਿਆ ਸੀ ਕਿਉਂਕਿ ਇਹ ਆਂਦਾ ਡੈਲੀ ਕੈਂਪ ਦੇ ਵਿੱਚ ਹੀ ਉਹਨੂੰ ਜਾਂ ਪਛਾਣੀ ਉਹਨੇ ਪਹਿਲਾਂ ਹੀ ਕਿਤਾ ਲਾਈ ਦੀ ਸੀ ਤਰਾ ਸਾਰ ਲਾਈ ਦੀ ਸੀ ਕਿ ਇਹ ਹਲਤੂ ਕਮਜ਼ੋਰ ਹੈ ਤੇ ਮੈਂ ਰਾਂ ਇਹ ਰਸਕਾ ਫੋੜਾ ਮੈਂ ਉਹਨੇ ਬਸ ਸਟੈਂਡ ਜਾ ਕੇ ਤੇ ਉਹਨੂੰ ਇਹ ਰਸਕਾ ਕਰਾ ਕੇ 250 ਰੁਪਏ ਚ ਉਹਨੂੰ ਲਓ ਉਹ ਲੈ ਗਿਆ ਕਿ ਮੈਂ ਲੋਹ ਚਾਪ ਜਰਾ ਨਾਲ ਨੂੰ ਲੈਣਾ ਵਾ ਸੰਭਾਲ ਲੈਣਾ ਕੋਈ ਉਹਰੇ ਨਾਲ ਚੱਲ ਗਿਆ ਤਦੋਂ ਲੋਹ ਚਾਪੜੀ ਨੈਰ ਤੇ ਜਾ ਕੇ ਤੇ ਉਹਨੇ ਇਹ ਰਸਕਾ ਫੋ ਕੇ ਉਹਨੂੰ ਨੈਰ ਤੇ ਧੱਕਾ ਦਿੱਤੀ ਆਹੇ ਬਾਜ਼ਾ ਥਾ ਗੁਰਦੁਆਰੇ ਸੇ ਕੋਆ ਥਾਣੇ ਚੋਂ ਨਾ ਨਾ ਪੁੱਛਦੀ ਪਰਚੰਦਰ ਚ ਕਰਾਇਆ ਅਸੀਂ ਅਗੋ ਪ੍ਰਸ਼ਾਸਨ ਅਗੇ ਹੀ ਬੇਨਤੀ ਕਰਾਂਗੇ ਕਿ ਬਦਰ ਮਾਤਰ ਗਰੀਬ ਨਾ ਇਹਨਾਂ ਦੀ ਵਸਤਵਾਤ ਜਿਹੜੀ ਮਤ ਹੋ ਸਕਦੀ ਹੈ ਨਾ ਕਰਨ ਇਹਨਾਂ ਨੂੰ ਸਾਫ ਜੋ ਬੰਦਾ ਕਾਰ ਬੰਦੀ ਲਾਸ ਬਰਾਮਦੀ ਕੀਤੀ ਜਾਵੇ ਹਾਲੇ ਤੱਕ ਲਾਸ ਨਹੀਂ ਮਿਲੀ ਜੀ ਮੁੰਡੇ ਵੀ ਸਾਡੇ ਸਿਹਰ ਦੇ ਕੀ ਹੋਏ ਨਾ